ਜਲੰਧਰ ਦੇ ਸਭ ਤੋਂ ਪੌਸ਼ ਏਰੀਆ ਮਾਡਲ ਟਾਊਨ ਦੇ ਵਿੱਚ ਸਥਿਤ ਮਸ਼ਹੂਰ ਬਿੱਟੂ ਪਰਦੇਸੀ ਢਾਬੇ ਦੇ ਵਿੱਚ ਉਸ ਵੇਲੇ ਇੱਕ ਗਾਹਕ ਨੇ ਹੰਗਾਮਾ ਕਰ ਦਿੱਤਾ ਜਦੋਂ ਉਸਨੇ ਰੈਸਟੋਰੈਂਟ ਦੇ ਵਿੱਚੋਂ ਖਰੀਦੀ ਹੋਈ ਚਾਟ ਭੱਲਿਆਂ ਦੀ ਚਟਨੀ ਦੇ ਵਿੱਚੋਂ ਮਰੀ ਹੋਈ ਛਿਪਕਲੀ ਨਿਕਲਣ ਦੇ ਇਲਜ਼ਾਮ ਲਗਾ ਦਿੱਤੇ। ਪਰਿਵਾਰ ਨੇ ਰੈਸਟੋਰੈਂਟ ਦੇ ਵਿੱਚ ਪਹੁੰਚ ਕੇ ਕਾਫੀ ਜ਼ਿਆਦਾ ਹੰਗਾਮਾ ਕੀਤਾ। ਦੇਖੋ ਪੂਰੀ ਖਬਰ। ਜਲੰਧਰ ਦੇ ਸਭ ਤੋਂ ਪੌਸ਼ ਏਰੀਏ ਮੰਨੇ ਜਾਂਦੇ ਮਾਡਲ ਟਾਊਨ ਸਥਿਤ ਮਸ਼ਹੂਰ ਬਿੱਟੂ ਪਰਦੇਸੀ ਢਾਬੇ ਤੇ ਇੱਕ ਗਾਹਕ ਦੇ ਵੱਲੋਂ ਜੰਮ ਕੇ ਹੰਗਾਮਾ ਕੀਤਾ ਗਿਆ। ਜਲੰਧਰ ਦੇ ਹੀ ਰਹਿਣ ਵਾਲੇ ਵਿਸ਼ਾਂਤ ਮਲਿਕ ਨੇ ਇਲਜ਼ਾਮ ਲਗਾਇਆ ਕਿ ਉਹਨਾਂ ਨੇ ਬਿੱਟੂ ਪਰਦੇਸੀ ਰੈਸਟੋਰੈਂਟ ਤੋਂ ਭੱਲਾ ਚਾਟ ਖਰੀਦੀ ਸੀ, ਪਰ ਜਦੋਂ ਘਰ ਜਾ ਕੇ ਦੇਖਿਆ ਤਾਂ ਚਾਟ ਦੇ ਨਾਲ ਦਿੱਤੀ ਗਈ ਮਿੱਠੀ ਚਟਨੀ ਦੇ ਵਿੱਚੋਂ ਮਰੀ ਹੋਈ ਛਿਪਕਲੀ ਨਿਕਲੀ, ਜਿਸ ਤੋਂ ਬਾਅਦ ਪਰਿਵਾਰ ਨੇ ਰੈਸਟੋਰੈਂਟ ਦੇ ਬਾਹਰ ਕਾਫੀ ਹੰਗਾਮਾ ਕੀਤਾ। ਪਰਿਵਾਰ ਨੇ ਦੋਸ਼ ਲਗਾਇਆ ਕਿ ਜਦੋਂ ਉਹ ਸ਼ਿਕਾਇਤ ਲੈ ਕੇ ਰੈਸਟੋਰੈਂਟ ਪਹੁੰਚੇ ਤਾਂ ਮਾਲਕ ਅਤੇ ਕਰਮਚਾਰੀ ਤੁਰੰਤ ਦੁਕਾਨ ਬੰਦ ਕਰਕੇ ਉੱਥੋਂ ਚਲੇ ਗਏ ਸੀ। ਪੀੜਤ ਵਿਸ਼ਾਂਤ ਮਲਿਕ ਨੇ ਦੱਸਿਆ ਕਿ ਉਹ ਬਿੱਟੂ ਪਰਦੇਸੀ ਰੈਸਟੋਰੈਂਟ ਤੋਂ ਚਾਟ ਭੱਲਾ ਪੈਕ ਕਰਵਾ ਕੇ ਘਰ ਪਹੁੰਚੇ ਸੀ ਤਾਂ ਬੱਚਿਆਂ ਨੇ ਚਾਟ ਖਾਣ ਦੀ ਜਿੱਦ ਕੀਤੀ, ਜਿਸ ਤੋਂ ਬਾਅਦ ਉਹਨਾਂ ਨੇ ਚਾਟ ਦਾ ਸਮਾਨ ਕਟੋਰੀਆਂ ਦੇ ਵਿੱਚ ਪਾਉਣਾ ਸ਼ੁਰੂ ਕਰ ਦਿੱਤਾ, ਪਰ ਜਦੋਂ ਆਖਰ ਦੇ ਵਿੱਚ ਮਿੱਠੀ ਚਟਨੀ ਪਾਈ ਤਾਂ ਚਟਨੀ ਦੇ ਵਿੱਚ ਕੁਝ ਪਿਆ ਹੋਇਆ ਸੀ। ਜਦੋਂ ਧਿਆਨ ਦੇ ਨਾਲ ਦੇਖਿਆ ਤਾਂ ਉਹ ਮਰੀ ਹੋਈ ਛਿਪਕਲੀ ਸੀ। ਪੀੜਤ ਨੇ ਦੱਸਿਆ ਕਿ ਉਹਨਾਂ ਨੇ ਤੁਰੰਤ ਬਿੱਟੂ ਪਰਦੇਸੀ ਰੈਸਟੋਰੈਂਟ ਤੇ ਪਹੁੰਚ ਕੇ ਕੈਸ਼ ਕਾਊਂਟਰ ਤੇ ਬੈਠੇ ਵਿਅਕਤੀ ਅਤੇ ਹੋਰ ਕਰਮਚਾਰੀਆਂ ਨੂੰ ਇਸ ਦੀ ਸ਼ਿਕਾਇਤ ਕੀਤੀ। ਪਹਿਲਾਂ ਤਾਂ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ, ਪਰ ਜਦੋਂ ਹੰਗਾਮਾ ਸ਼ੁਰੂ ਹੋ ਗਿਆ ਤਾਂ ਮੌਕੇ ਤੇ ਮਾਰਕੀਟ ਦਾ ਪ੍ਰਧਾਨ ਵੀ ਆ ਗਿਆ, ਜਿਸ ਨੇ ਦੁਕਾਨ ਬੰਦ ਕਰਵਾ ਦਿੱਤੀ। ਦੁਕਾਨ ਬੰਦ ਕਰਵਾਉਣ ਤੋਂ ਬਾਅਦ ਸਾਰੇ ਕਰਮਚਾਰੀ ਉੱਥੋਂ ਭੱਜ ਗਏ। ਪੀੜਤ ਪਰਿਵਾਰ ਨੇ ਆਖਿਆ ਕਿ ਉਹ ਇਸ ਨੂੰ ਲੈ ਕੇ ਫੂਡ ਸੇਫਟੀ ਵਿਭਾਗ ਦੇ ਕੋਲ ਸ਼ਿਕਾਇਤ ਕਰਨਗੇ ਤਾਂ ਜੋ ਰੈਸਟੋਰੈਂਟ ਤੇ ਕਾਰਵਾਈ ਹੋ ਸਕੇ। ਪੀੜਤ ਨੇ ਦੱਸਿਆ ਕਿ ਗਨੀਮਤ ਇਹ ਰਹੀ ਕਿ ਬੱਚਿਆਂ ਨੇ ਛਿਪਕਲੀ ਵਾਲੀ ਚਾਟ ਖਾਧੀ ਨਹੀਂ, ਜੇਕਰ ਖਾ ਲੈਂਦੇ ਤਾਂ ਉਹ ਬਿਮਾਰ ਹੋ ਸਕਦੇ ਸੀ। ਫਿਲਹਾਲ ਇਹ ਮਾਮਲਾ ਜਲੰਧਰ ਦੇ ਵਿੱਚ ਕਾਫੀ ਗਰਮਾਇਆ ਹੋਇਆ ਹੈ, ਪਰ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। Bureau report, Hamdard TV.